ਕਿੱਡੇ ਕਿੰਨੇ ਤਸੀਹੇ ਮਹਾਰਾਜ ਨੇ ਆਪਣੇ ਸਰੀਰ ਤੇ ਝੱਲੇ। ਆਪ ਪਰਮੇਸ਼ਰ ਹੋ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਕੀ ਨਹੀਂ ਸੀ ਕਰ ਸਕਦੇ, ਪਰ ਸਤਿਗੁਰਾਂ ਨੇ ਭਾਣਾ ਮੰਨਿਆ, ਤੱਤੀ ਤਵੀ ਉੱਤੇ ਬਹਿ ਕੇ ਵੀ ਬੰਦਗੀ ਕਰਦੇ। ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਇੱਥੇ ਮਾੜੀ ਜਿਹੀ ਕੋਈ ਗਰਮ ਚੀਜ਼ ਲੱਗ ਜਾਵੇ, ਹੱਥ ਹੱਥ ਰਾਹੀਂ ਆਪਾਂ ਕੋਈ ਚੀਜ਼ ਚੱਕਦੇ ਆ ਨਾ ਗਰਮ, ਗੁਰਮੁਖੋ ਹੱਥ ਕਿੰਨਾ ਦਰਦ ਹੁੰਦਾ ਹੈ। ਬਾਹਰ ਕਿੰਨੀ ਅੱਗ ਪੈਂਦੀ ਆ ਦੁਪਹਿਰ ਦੇ ਸਮੇਂ, ਕਿੰਨੀ ਗਰਮੀ ਪੈਂਦੀ ਆ। ਆਹੀ ਸਮਾਂ ਸੀ, ਆਹੀ ਦਿਨ ਸਨ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਤੇ ਸੀਸ ਵਿੱਚ ਤੱਤਾ ਰੇਤ ਪਾਇਆ, ਗਰਮ ਰੇਤਾ, ਸਾਰਾ ਸਰੀਰ ਮਹਾਰਾਜ ਦਾ ਛਾਲੇ ਛਾਲੇ ਹੋ ਗਏ। ਪਰ ਤੱਤੀ ਤਵੀ ਉੱਤੇ ਜਿਹੜਾ ਬੈਠਾ ਹੈ ਨਾ ਗੁਰਮੁਖੋ, ਚੌਂਕੜਾ ਮਾਰ ਕੇ ਮੁਖੋਂ ਕੀ ਉਚਾਰਦਾ? ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਤੇਰਾ ਕੀਆ ਹਰ ਨਾਮ ਪਦਾਰਥ
ਸਗਲ ਤਰਾਈ ਸਦਾ ਸਮਾਲੇ। ਮਿੱਠਾ ਲਾਗੈ ਨਾਨਕ ਮੰਗੈ।
ਕੀ ਕਹਿੰਦੀ ਆ ਬਾਣੀ ਆ ਦੁਨੀਆ ਦੇ ਲੋਗੋ, ਤੁਹਾਡੇ ਕੋਲ ਮਾਇਆ ਵੀ ਬੜੀ ਹੋਵੇਗੀ, ਕੋਠੀਆਂ ਵੀ ਹੋਣਗੀਆਂ, ਅਹੁਦੇ ਵੀ ਹੋਣਗੇ, ਪਰ ਜਿਹੜਾ ਪਰਉਪਕਾਰ ਪ੍ਰਮਾਤਮਾ, ਭੱਟ ਸਾਹਿਬਾਨ ਜੀ ਆਖਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਐ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ, ਤੁਸੀਂ ਜਨਮ ਲਿਆ, ਤੁਸੀਂ ਜਨਮ ਲਿਆ ਸ਼ੁਰੂ ਤੋਂ ਹੀ ਪਾਰ ਬ੍ਰਹਮ ਪਰਮੇਸ਼ਰ ਦੇ ਰੂਪ ਵਿੱਚ ਇਸ ਧਰਤੀ ਤੇ ਆਏ। ਆਖੋ ਸਤਨਾਮ ਸ਼੍ਰੀ।
ਵਾਹਿਗੁਰੂ।
ਜੋ ਗੁਰੂ ਤੱਤੀ ਤਵੀ ਉੱਤੇ ਬਹਿ ਕੇ ਸਾਨੂੰ ਉਪਦੇਸ਼ ਦੇ ਰਿਹਾ ਗੁਰਮੁਖੋ, ਕੀ ਕਹਿ ਰਿਹਾ ਹੈ? ਕਲਯੁਗ ਤਤੀਆਂ ਹਵਾਵਾਂ ਵਾਲਾ, ਜੀ ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ।
ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਾਲ ਜੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ।
ਠੰਡਾ ਤੇਰਾ ਜੀ ਨਾਮ ਵਾਹਿਗੁਰੂ, ਠੰਡਾ ਤੇਰਾ ਜੀ ਨਾਮ ਵਾਹਿਗੁਰੂ।
ਠੰਡਾ ਤੇਰਾ ਜੀ ਨਾਮ ਵਾਹਿਗੁਰੂ, ਤੇਰਾ ਜੀ ਨਾਮ ਵਾਹਿਗੁਰੂ।
ਠੰਡਾ
ਠੰਡਾ ਤੇਰਾ ਜੀ ਨਾਮ ਵਾਹਿਗੁਰੂ, ਠੰਡਾ ਤੇਰਾ ਜੀ ਨਾਮ ਵਾਹਿਗੁਰੂ।
ਠੰਡਾ ਤੇਰਾ ਜੀ ਨਾਮ ਵਾਹਿਗੁਰੂ, ਠੰਡਾ ਤੇਰਾ ਜੀ ਨਾਮ ਵਾਹਿਗੁਰੂ।
ਠੰਡਾ ਤੇਰਾ ਜੀ ਨਾਮ ਵਾਹਿਗੁਰੂ,
ਠੰਡਾ ਤੇਰਾ ਜੀ ਨਾਮ ਵਾਹਿਗੁਰੂ।
ਠੰਡਾ ਤੇਰਾ ਜੀ ਨਾਮ ਵਾਹਿਗੁਰੂ, ਠੰਡਾ ਤੇਰਾ ਜੀ ਨਾਮ ਵਾਹਿਗੁਰੂ।
ਕਲ ਜੁਗ ਤਤੀਆਂ ਹਵਾਵਾਂ ਵਾਲਾ, ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲ ਜੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ।
ਓ ਕਲ ਜੁਗ ਤਤੀਆਂ ਹਵਾਵਾਂ ਵਾਲਾ, ਤੇਰਾ ਨਾਮ ਵਾਹਿਗੁਰੂ।
ਠੰਡਾ
ਕਾਲ ਜੁਗ ਤਤੀਆਂ ਹਵਾਵਾਂ ਵਾਲਾ,
ਉਹ ਠੰਡਾ ਤੇਰਾ ਨਾਮ ਵਾਹਿਗੁਰੂ।
ਕਾਲ ਜੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਾਲ ਜੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ।
ਕਲ ਤਾਤੀ ਠੰਡਾ ਹਰ ਨਾਮ, ਤਪਤ ਮਾਹੇ ਠੰਡ ਵਰਤਾਈ, ਆਨੰਦ ਭਇਆ ਦੁੱਖ
ਨਾਠੇ ਭਾਈ।
ਗੁਰਮੁਖੋ, ਤਪਦੇ ਹੋਏ ਕਿਸੇ ਵੀ ਗੁਰਮੁਖੋ ਚੀਜ਼ ਉੱਤੇ ਜਿਹੜੀ ਗਰਮ ਹੋ ਗਈ ਨਾ, ਲਾਲ ਹੋ ਗਈ ਤਪਸ਼ ਦੇ ਨਾਲ, ਉਹ ਚੀਜ਼ ਨੂੰ ਕਿਵੇਂ ਠੰਡਾ ਕੀਤਾ ਜਾ ਸਕਦਾ ਗੁਰੂ? ਨਾ ਉਹਦੇ ਕੋਈ ਉੱਪਰ ਕੋਈ ਏਸੀ, ਜਿਵੇਂ ਅੱਜ ਏਸੀ ਚੱਲਦੇ ਆ, ਨਾ ਕੋਈ ਉਹਦੇ ਉੱਤੇ ਪਾਣੀ ਪਾਇਆ ਗਿਆ, ਤੇ ਫਿਰ ਉਹਨੂੰ ਠੰਡਾ ਕਿਵੇਂ ਕਰ ਦਿੱਤਾ ਗੁਰਮੁਖੋ? ਉਹ ਕੀਤਾ ਹੈ ਪਰਮੇਸ਼ਰ ਦੇ ਨਾਮ ਨੇ, ਸਿਮਰਨ ਨੇ ਗੁਰਮੁਖੋ। ਪ੍ਰੈਕਟੀਕਲ ਸੁਣਿਓ ਸਾਰੇ ਧਿਆਨ ਦੇ ਨਾਲ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਮ੍ਰਿਤਸਰ ਸਾਹਿਬ ਵਿਖੇ ਸੇਵਾ ਕਰਾ ਰਹੇ ਹਨ। ਜੋ ਗੁਰੂ ਅਰਜਨ ਦੇਵ ਮਹਾਰਾਜ ਦਾ ਵੱਡਾ ਭਰਾ ਸੀ ਨਾ ਪ੍ਰਿਥੀ ਚੰਦ, ਗੁਰੂ ਰਾਮਦਾਸ ਮਹਾਰਾਜ ਦੇ ਤਿੰਨ ਸੁਪੁੱਤਰ ਸੀ, ਪ੍ਰਿਥੀ ਚੰਦ, ਬਾਬਾ ਮਹਾਦੇਵ ਜੀ ਤੇ ਛੋਟੇ ਸਨ ਗੁਰੂ ਅਰਜਨ ਦੇਵ ਮਹਾਰਾਜ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਮਿਲੀ ਤੇ ਜਿਹੜਾ ਪ੍ਰਿਥੀ ਚੰਦ ਸੀ ਭਰਾ ਸੀ ਗੁਰੂ ਅਰਜਨ ਦੇਵ ਮਹਾਰਾਜ ਦਾ, ਦੇਖੋ ਖੂਨ ਦਾ ਰਿਸ਼ਤਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਆਪ ਰੱਬ ਰੂਪ ਪਰਮੇਸ਼ਰ ਰੂਪ ਉਹਨਾਂ ਦਾ ਪੁੱਤਰ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਦਾ ਦੋਹਤਾ, ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਉਹਨਾਂ ਦੇ ਤਾਇਆ ਜੀ ਲੱਗਦੇ ਸਨ ਪ੍ਰਿਥੀ ਚੰਦ। ਇੰਨੀ ਇੰਨੇ ਗੁਰਮੁਖੋ ਗੁਰੂਆਂ ਦੇ ਨਾਲ ਰਿਸ਼ਤਾ ਹੋਣ ਦੇ ਬਾਵਜੂਦ ਵੀ ਉਹਦਾ ਜਿਹੜਾ ਜੀਵਨ ਸੀ ਨਾ ਗੁਰਮੁਖੋ ਗਰਕਿਆ ਹੋਇਆ। ਕਿਉਂ ਸੀ? ਕਿਉਂਕਿ ਹਰ ਵੇਲੇ ਮਾਇਆ ਮਾਇਆ ਕਰਦਾ ਰਹਿੰਦਾ। ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ।
ਦਮਾ ਦਮ ਕਰਮ।
ਕਹਿੰਦੇ ਰੱਬ ਚਿੱਤ ਨਹੀਂ ਆਉਣ ਦਿੰਦੀ ਇਹ ਜਿਹੜੀ ਮਾਇਆ। ਸੰਸਾਰ ਨੂੰ ਮਾਇਆ ਆਖਿਆ ਇੱਥੇ ਮਹਾਰਾਜ। ਜਿਸ ਦੁਨੀਆ ਦੇ ਨਾਲ ਮਨੁੱਖ ਨੇ ਚਿੱਤ ਲਾ ਲਿਆ ਨਾ, ਹੁਣ ਗੁਰਮੁਖੋ ਜਾ ਕੇ ਜਹਾਂਗੀਰ ਬਾਦਸ਼ਾਹ ਜਿਹੜਾ ਉਸ ਵੇਲੇ ਹਿੰਦੁਸਤਾਨ ਦਾ ਬਾਦਸ਼ਾਹ, ਉਹਦੇ ਕੋਲ ਜਾ ਸ਼ਿਕਾਇਤਾਂ ਕਰਦਾ ਵੀ ਮੈਂ ਵੱਡਾ ਸੀ, ਮੈਨੂੰ ਗੁਰਤਾ ਗੱਦੀ ਮਿਲਣੀ ਚਾਹੀਦੀ ਸੀ। ਫਰਿਆਦਾਂ ਲਾਉਂਦਾ ਜਾ ਕੇ। ਤੇ ਜਿਹੜਾ ਜਹਾਂਗੀਰ ਬਾਦਸ਼ਾਹ ਦਾ ਦੀਵਾਨ ਸੀ ਚੰਦੂ, ਉਹਦੀ ਧੀ ਦਾ ਰਿਸ਼ਤਾ ਅੱਗੇ ਜੋ ਪੰਡਤ ਬ੍ਰਾਹਮਣ ਪ੍ਰੋਹਤ ਹੁੰਦੇ ਨਾ, ਉਹ ਕਰਕੇ ਆਉਂਦੇ ਹੁੰਦੇ ਉਹਨਾਂ ਸਮਿਆਂ ਦੇ ਵਿੱਚ। ਗੁਰੂ ਉਹ ਗੁਰੂ ਅਰਜਨ ਦੇਵ ਮਹਾਰਾਜ ਦੇ ਸੁਪੁੱਤਰ ਛੇਵੇਂ ਪਾਤਸ਼ਾਹ ਜੀ ਦੇ ਨਾਲ ਚੰਦੂ ਦੀ ਧੀ ਦਾ ਰਿਸ਼ਤਾ ਪੱਕਾ ਕਰ ਆਏ ਸੀ। ਜਦੋਂ ਜਾ ਕੇ ਚੰਦੂ ਨੂੰ ਦੱਸਿਆ ਤਾਂ ਚੰਦੂ ਹੰਕਾਰ ਵਿੱਚ ਬੋਲਿਆ, ਕਹਿੰਦਾ ਤੁਸੀਂ ਚੁਬਾਰੇ ਦੀ ਇੱਟ ਮੋਰੀ ਨਾਲ ਲਾ ਆਏ, ਆਪਣੇ ਮਹਿਲਾਂ ਨੂੰ ਘਰ ਨੂੰ ਵੱਡਾ ਦੱਸਿਆ ਤੇ ਗੁਰੂ ਘਰ ਨੂੰ ਨੀਵਾਂ ਆਖਿਆ ਚੰਦੂ ਨੇ। ਇਹ ਗੱਲ ਕਿਸੇ ਗੁਰਸਿੱਖ ਨੇ ਸੁਣ ਲਈ। ਗੁਰ ਕੀ ਨਿੰਦਾ ਸੁਣੈ ਨਾ ਕਾਨ, ਉਹ ਸੇਵਕ ਹੀ ਕਾਹਦਾ ਜਿਹੜਾ ਆਪਣੇ ਗੁਰੂ ਦੀ ਨਿੰਦਿਆ ਸੁਣ ਜਾਵੇ।
ਰਿਹਾ ਨਾ ਗਿਆ, ਸੰਗਤਾਂ ਨੂੰ ਦੱਸਿਆ, ਦਿੱਲੀ ਤੋਂ ਚਿੱਠੀ ਲਿਖੀ ਸੰਗਤਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਕਿ ਮਹਾਰਾਜ ਜੀ, ਇਸ ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਲੈਣਾ, ਇਹ ਬੜਾ ਹੰਕਾਰੀ ਹੈ, ਇਹਨੇ ਗੁਰੂ ਘਰ ਨੂੰ ਨੀਵਾਂ ਆਖਿਆ। ਹੁਣ ਸੰਗਤਾਂ ਦੇ ਵਿੱਚ ਪ੍ਰਮਾਤਮਾ ਵਸਦਾ, ਗੁਰੂ ਅਰਜਨ ਦੇਵ ਮਹਾਰਾਜ ਨੇ ਉਹ ਰਿਸ਼ਤੇ ਤੋਂ ਜਵਾਬ ਦੇ ਦਿੱਤਾ। ਹੁਣ ਚੰਦੂ ਨਾ ਮੌਕੇ ਦੀ ਭਾਲ ਵਿੱਚ ਰਹਿੰਦਾ ਵੀ ਮੈਂ ਕਦੋਂ ਬਦਲਾ ਲਵਾਂ, ਈਰਖਾ ਮਨ ਦੇ ਵਿੱਚ ਵੀ ਕਦੋਂ ਮੈਨੂੰ ਕਦੇ ਸਮਾਂ ਮਿਲੇ ਵੀ ਮੈਂ ਗੁਰੂ ਅਰਜਨ ਦੇਵ ਜੀਆਂ ਨੂੰ ਸਜ਼ਾ ਦੇਵਾਂ ਜਾਂ ਇਹਨਾਂ ਨੂੰ ਧੱਕੇ ਨਾਲ ਮਨਾਵਾਂ। ਅੱਜ ਵੀ ਏਦਾਂ ਹੀ ਹੁੰਦਾ ਗੁਰਮੁਖੋ, ਜਿਹਦਾ ਜ਼ੋਰ ਹੁੰਦਾ ਨਾ ਉਹ ਦਿਖਾਉਂਦਾ ਹੁੰਦਾ। ਕਿੰਨਾ ਧੱਕਾ ਸਰਕਾਰਾਂ ਕਰਦੀਆਂ ਨੇ ਗੁਰਮੁਖੋ। ਸੱਚ ਜਿਹੜਾ ਬੋਲਦਾ ਨਾ ਅੱਜ ਦੇ ਸਮੇਂ ਦੇ ਵਿੱਚ, ਇਹ ਜਾਣ ਲਓ ਕਿ ਮੂਰਖਾਂ ਦੀ ਦੁਨੀਆ ਦੇ ਵਿੱਚ ਸਿਆਣਾ ਹੋ ਜਾਣਾ ਵੀ ਅੱਜ ਦੇ ਸਮੇਂ ਦੇ ਵਿੱਚ ਗੁਨਾਹ ਹੈ ਗੁਰੂ। ਆ ਪਾਪੀ ਦੁਨੀਆ ਦੇ ਵਿੱਚ ਸੱਚ ਬੋਲ ਜਾਣਾ ਨਾ ਗੁਰਮੁਖੋ, ਇਹ ਵੀ ਕਹਿੰਦੇ ਗੁਨਾਹ ਵੱਡਾ ਦੋਸ਼ ਹੋ ਜਾਂਦਾ। ਪੜ੍ਹ ਲਿਓ ਹਿਸਟਰੀ, ਪੜ੍ਹ ਲਿਓ ਗੁਰਮੁਖੋ। ਔਰੰਗਜ਼ੇਬ ਬਾਦਸ਼ਾਹ ਨੇ ਕਿੰਨੇ ਮੰਦਰਾਂ ਨੂੰ ਢਾਇਆ, ਕਿੰਨੇ ਹਿੰਦੂਆਂ ਨੂੰ ਮਾਰਿਆ, ਕਿੰਨੀਆਂ ਦੀਆਂ ਇੱਜ਼ਤਾਂ ਪੱਤ ਲੁੱਟੀਆਂ ਗਈਆਂ। ਉਸ ਵੇਲੇ ਇੱਕ ਸਰਮੰਦ ਫਕੀਰ ਸੀ, ਜਿਹੜਾ ਨਗਨ ਫਕੀਰ, ਰੱਬ ਦੇ ਭਾਣੇ ਵਿੱਚ ਰਹਿਣ ਵਾਲਾ, ਪਰਮੇਸ਼ਰ ਦੀ ਬੰਦਗੀ ਕਰਨ ਵਾਲਾ, ਉਹਨੂੰ ਫੜ ਲਿਆ ਏ। ਔਰੰਗਜ਼ੇਬ ਬਾਦਸ਼ਾਹ ਕਹਿਣ ਲੱਗਾ, ਉਹ ਫਕੀਰਾ ਤੂੰ ਨਗਨ ਤੁਰਿਆ ਫਿਰਦਾ, ਤੈਨੂੰ ਸਜ਼ਾ ਮਿਲਣੀ ਹੈ। ਤੇ ਸਰਮੰਦ ਫਕੀਰ ਕਹਿਣ ਲੱਗਾ, ਦੁਨੀਆ ਦੇ ਲਈ ਤੂੰ ਹੋਵੇਂਗਾ ਬਾਦਸ਼ਾਹ, ਮੇਰੀ ਨਿਗਾਹ ਦੇ ਵਿੱਚ ਤਾਂ ਤੂੰ ਕੰਗਾਲ ਹੈ। ਤੈਨੂੰ ਲੱਗਦਾ ਵੀ ਮੈਂ ਨਗਨ ਆ, ਪਰ ਮੈਨੂੰ ਪਰਮੇਸ਼ਰ ਨੇ ਕੱਜਿਆ ਹੋਇਆ, ਢਕਿਆ ਹੋਇਆ। ਤੇ ਤੂੰ ਲੱਖਾਂ ਦੇ ਕੱਪੜੇ ਪਾਏ ਨੇ, ਕੀਮਤੀ ਵਸਤਰ ਪਾਏ ਨੇ, ਇਹਨਾਂ ਉੱਤੇ ਮੈਨੂੰ ਤੇਰੇ ਪਿਓ ਦਾ, ਤੇਰੇ ਭਰਾਵਾਂ ਦਾ, ਬੇਦੋਸ਼ ਜਿਹੜੇ ਲੋਕ ਮਾਰੇ ਨੇ ਉਹਨਾਂ ਦੇ ਖੂਨ ਦੇ ਧੱਬੇ ਨਜ਼ਰ ਆਉਂਦੇ ਆ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਬਸ ਇੰਨੀ ਗੱਲ ਤਾਂ ਝੱਲ ਨਹੀਂ ਸਕਿਆ ਔਰੰਗਜ਼ੇਬ। ਫਿਰ ਹੋਰ ਆਖਿਆ ਸਰਮੰਦ ਫਕੀਰ ਨੇ, ਜੇ ਢੱਕਣਾ ਹੀ ਚਾਹੁੰਦਾ ਐ ਔਰੰਗਜ਼ੇਬ, ਜਿੰਨੇ ਵੀ ਵਨਸਪਤੀ ਆ ਤੂੰ ਉਹਨੂੰ ਢੱਕ ਕੇ ਵਿਖਾ, ਜਿੰਨੇ ਫੁੱਲ ਨੇ ਜਿਹੜੇ ਸੁਗੰਧੀਆਂ ਦਿੰਦੇ ਆ ਉਹਨਾਂ ਦੇ ਉੱਤੇ ਪਰਦਾ ਪਾ, ਹੈ ਤੇਰੇ ਕੋਲ ਕੁਛ? ਤਾਂ ਗੁਰਮੁਖੋ ਸੱਚ ਬਰਦਾਸ਼ਤ ਨਹੀਂ ਹੋਇਆ ਤੇ ਸਰਮੰਦ ਫਕੀਰ ਨੂੰ ਲਾਲ ਕਿਲੇ ਦੇ ਵਿੱਚ ਸੂਲੀ ਤੇ ਚਾੜਿਆ ਗਿਆ ਇੱਕ ਸੱਚ ਕਹਿਣ ਦੇ ਬਦਲੇ।
ਹੁਣ ਗੁਰਮੁਖੋ, ਸਚਾਈ ਦਾ ਰਾਹ ਭਾਵੇਂ ਔਖਾ ਹੁੰਦਾ ਪਰ ਇੱਕ ਦਿਨ ਜਿੱਤ ਸੱਚ ਦੀ ਉਹ ਹੋਇਆ ਕਰਦੀ ਹੈ ਗੁਰਮੁਖੋ। ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ। ਤਾਂ ਹੁਣ ਜਿਹੜਾ ਜਹਾਂਗੀਰ ਬਾਦਸ਼ਾਹ ਸੀ, ਉਹਦਾ ਪੁੱਤਰ ਖੁਸਰੋ ਉਹ ਬਾਗੀ ਹੋ ਗਿਆ। ਜਹਾਂਗੀਰ ਬਾਦਸ਼ਾਹ ਨੇ ਐਲਾਨ ਕਰ ਦਿੱਤਾ ਵੀ ਜਿਹੜਾ ਮੇਰੇ ਪੁੱਤਰ ਖੁਸਰੋ ਨੂੰ ਪਨਾਹ ਦੇਵੇਗਾ, ਉਹਨੂੰ ਸਜ਼ਾ ਦਿੱਤੀ ਜਾਵੇਗੀ। ਹੁਣ ਜਿਹੜਾ ਖੁਸਰੋ ਸੋਚਦਾ ਵੀ ਮੈਂ ਕਿੱਥੇ ਜਾਵਾਂ, ਸਾਰੇ ਹਿੰਦੁਸਤਾਨ ਦਾ ਬਾਦਸ਼ਾਹ ਮੇਰਾ ਪਿਤਾ ਹੈ, ਜਿੱਥੇ ਵੀ ਮੈਂ ਜਾਵਾਂਗਾ ਮੈਨੂੰ ਫੜ ਲੈਣਗੇ। ਸਿਪਾਹੀ ਲੱਭਦੇ ਫਿਰਦੇ ਆ ਖੁਸਰੋ ਨੂੰ। ਤਾਂ ਉਹ ਗੁਰਮੁਖੋ ਤਰਨ ਤਾਰਨ ਸਾਹਿਬ ਆ ਗਿਆ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ। ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਤਰਨ ਤਾਰਨ ਸਾਹਿਬ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਸੇਵਾ ਕਰਾ ਰਹੇ ਸੀ। ਖੁਸਰੋ ਨੇ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ। ਹੁਣ ਗੁਰਮੁਖੋ, ਗੁਰੂ ਦੇ ਦਰ ਤੇ ਕੋਈ ਵੀ ਆ ਜਾਵੇ, ਮਹਾਰਾਜ ਤਾਂ ਸਾਰਿਆਂ ਨੂੰ ਗਲ ਨਾਲ ਲਾਉਂਦੇ ਨੇ, ਪਰ ਇੱਕ ਗੱਲ ਹੈ ਗੁਰਮੁਖੋ, ਆਵੇ ਮਰਿਆਦਾ ਦੇ ਵਿੱਚ। ਹਰ ਇੱਕ ਧਰਮ ਦੀ, ਹਰ ਇੱਕ ਦੇਸ਼ ਦੀ ਆਪਦਾ ਆਪਦਾ ਕਾਨੂੰਨ ਹੈ, ਆਪਣੀ ਆਪਣੀ ਮਰਿਆਦਾ ਹੈ ਗੁਰਮੁਖ। ਹੁਣ ਇੱਥੇ ਆਉਣਾ ਕਿਵੇਂ ਹੈ? ਇੱਥੇ ਆਉਣਾ ਨਿਮਰਤਾ ਧਾਰ ਕੇ ਗੁਰੂ ਚਰਨਾਂ ਦੇ ਵਿੱਚ, ਹੰਕਾਰ ਨੂੰ ਬਾਹਰ ਕੱਢ ਕੇ ਆਉਣਾ ਉਹਦਿਆਂ ਨੂੰ। ਜਿਹੜਾ ਨਿਮਾਣਾ ਹੋ ਆ ਗਿਆ, ਸਤਿਗੁਰੂ ਕੀ ਕਰਦੇ ਆ? ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਗੁਰੂ ਸਾਹਿਬ ਨੇ ਕਈ ਦਿਨ ਖੁਸਰੋ ਨੂੰ ਆਪਣੇ ਕੋਲ ਰੱਖਿਆ, ਉਹਨੂੰ ਮਾਇਆ ਵੀ ਦਿੱਤੀ ਔਖੇ ਵੇਲੇ, ਉਹਦਾ ਸਾਥ ਦਿੱਤਾ। ਜਦੋਂ ਇਹ ਗੱਲ ਜਹਾਂਗੀਰ ਨੂੰ ਪਤਾ ਲੱਗੀ ਨਾ, ਹੁਣ ਗੁਰੂ ਸਾਹਿਬ ਨੂੰ ਬੁਲਾਇਆ ਲਾਹੌਰ। ਔਰੰਗਜ਼ੇਬ ਦੀ ਵਾਹਿਗੁਰੂ ਜਹਾਂਗੀਰ ਦੀ ਕਚਹਿਰੀ ਲੱਗੀ ਹੈ। ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿੰਦਾ ਜੀ ਤੁਹਾਡੇ ਉੱਪਰ ਕਈ ਦੋਸ਼ ਨੇ। ਮਹਾਰਾਜ ਕਹਿੰਦੇ ਦੱਸੋ ਭਾਈ ਕੀ ਦੋਸ਼ ਨੇ ਸਾਡੇ? ਇੱਕ ਤਾਂ ਤੁਸੀਂ ਮੇਰੇ ਪੁੱਤਰ ਨੂੰ ਪਨਾਹ ਦਿੱਤੀ ਜਿਹੜਾ ਮੇਰੇ ਤੋਂ ਬਾਗੀ ਹੋ ਗਿਆ, ਤੇ ਮੈਂ ਐਲਾਨ ਕੀਤਾ ਸੀ ਵੀ ਜਿਹੜਾ ਮਦਦ ਕਰੇਗਾ, ਪਨਾਹ ਦੇਵੇਗਾ, ਉਹਨੂੰ ਸਜ਼ਾ ਦਿੱਤੀ ਜਾਣੀ ਹੈ। ਚਲੋ ਮੈਂ ਤੁਹਾਨੂੰ ਕੋਈ ਸਜ਼ਾ ਨਹੀਂ ਦਿੰਦਾ, ਪਰ ਤੁਹਾਨੂੰ ਹਰਜਾਨਾ ਭਰਨਾ ਪਵੇਗਾ, ਟੈਕਸ ਭਰਨਾ ਪਵੇਗਾ। ਉਹਨਾਂ ਸਮਿਆਂ ਦਾ ਪੰਜ ਹਜ਼ਾਰ ਰੁਪਇਆ ਗੁਰੂ ਅਰਜਨ ਦੇਵ ਮਹਾਰਾਜ ਨੂੰ ਲਾਇਆ ਵੀ ਮੈਂ ਤੁਹਾਨੂੰ ਛੱਡ ਦੇਵਾਂਗਾ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਆ, ਜਹਾਂਗੀਰ ਬਾਦਸ਼ਾਹ, ਦੁਨੀਆ ਦੀ ਨਜ਼ਰ ਵਿੱਚ ਹੋਵੇਂਗਾ ਤੂੰ ਬਾਦਸ਼ਾਹ, ਪਹਿਲਾਂ ਤੇਰਾ ਪਿਤਾ ਬਾਦਸ਼ਾਹ ਸੀ, ਉਹ ਤੋਂ ਪਹਿਲਾਂ ਤੇਰਾ ਦਾਦਾ ਸੀ, ਤੇਰੇ ਤੋਂ ਬਾਅਦ ਤੇਰਾ ਪੁੱਤਰ ਹੋਵੇਗਾ।
ਆ ਝੂਠੇ ਰਾਜ ਸਦਾ ਨਹੀਂ ਹੁੰਦੇ। ਜੇ ਤਖਤ ਰਵੇਗਾ ਦੁਨੀਆ ਤੇ ਤਾਂ ਅਕਾਲ ਪੁਰਖ ਦਾ ਰਵੇਗਾ। ਆਖੋ ਸਤਨਾਮ ਸ਼੍ਰੀ ਜਿਸ ਤਖਤ ਤੋਂ ਸੱਚਾ ਨਿਆਂ ਹੋਵੇਗਾ, ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣ ਬਖਸ਼ਣ ਹਾਰ।
ਵਾਹਿਗੁਰੂ।
ਮਹਾਰਾਜ ਸਦਾ ਹੀ ਦਿਆਲ ਨੇ ਆਪਣੇ ਦਾਸਾਂ ਤੇ ਸੇਵਕਾਂ ਤੇ। ਮਹਾਰਾਜ ਕਹਿੰਦੇ ਭਾਈ ਜਿਹੜਾ ਤੂੰ ਟੈਕਸ ਹਰਜਾਨਾ ਲਾਇਆ ਨਾ, ਇਹ ਸੰਗਤ ਦੀ ਮਾਇਆ ਹੈ, ਅਸੀਂ ਆਪਣੇ ਲਈ ਨਹੀਂ ਵਰਤ ਸਕਦੇ, ਇਹ ਤਾਂ ਸੰਗਤਾਂ ਦੇ ਵਿੱਚ ਗੁਰੂ ਘਰਾਂ ਦੀ ਸੇਵਾ ਵਿੱਚ ਲੱਗਣੀ ਆ, ਅਸੀਂ ਨਹੀਂ ਪੰਜ ਹਜ਼ਾਰ ਭਰ ਸਕਦੇ। ਜਵਾਬ ਦੇ ਦਿੱਤਾ ਗੁਰੂ ਅਰਜਨ ਦੇਵ ਮਹਾਰਾਜ। ਤਾਂ ਫਿਰ ਜਹਾਂਗੀਰ ਬਾਦਸ਼ਾਹ ਕਹਿੰਦਾ ਜੀ ਮੈਂ ਸੁਣਿਆ ਵੀ ਤੁਸੀਂ ਇੱਕ ਗ੍ਰੰਥ ਲਿਖਿਆ, ਉਹਦੇ ਵਿੱਚ ਤੁਸੀਂ ਮੁਹੰਮਦ ਸਾਹਿਬ ਦੀ ਸਿਫਤ ਲਿਖ ਦਿਓ। ਇਹ ਗੱਲ ਲਿਖੀ ਕਹੀ ਕਹੀ ਉਹਨੇ ਜਹਾਂਗੀਰ ਨੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਬਾਦਸ਼ਾਹ ਤੈਨੂੰ ਪਤਾ ਉਹ ਜਿਹੜਾ ਗ੍ਰੰਥ ਹੈ ਉਹਦੇ ਵਿੱਚ ਕਿਸੇ ਬੰਦੇ ਦੀ ਸਿਫਤ ਨਹੀਂ ਲਿਖੀ ਗਈ, ਉਹਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਲਿਖੀ ਹੈ। ਰੱਬ ਦੇ ਪ੍ਰਮਾਤਮਾ ਦੇ ਮਿਲਣ ਦਾ ਰਾਹ ਦੱਸਿਆ। ਜਿਹੜੇ ਖੋਜਣਗੇ ਗੁਰਮੁਖ ਹੋਏ ਸੋ ਕਾਇਆ ਖੋਜੈ, ਹੋਰ ਸਭ ਭਰਮ ਭੁਲਾਈ। ਜਿਹੜਾ ਗੁਰਬਾਣੀ ਦੀ ਵਿਚਾਰ ਕਰੇਗਾ, ਜਿਹੜਾ ਖੋਜੂਗਾ, ਇਹ ਤਨ ਨੂੰ ਬਾਹਰ ਤਲਾਸ਼ਾਂ ਕਰਦੇ ਫਿਰਦੇ ਆ ਗੁਰਮੁਖੋ, ਕਦੇ ਮਨ ਨੂੰ ਤੇ ਟੋਲ ਕੇ ਵੇਖਿਆ ਹੀ ਨਹੀਂ, ਸਦਾ ਹੀ ਦੂਜਿਆਂ ਦੇ ਔਗਣ ਦੇਖਦੇ ਰਹੇ, ਕਦੇ ਆਪਣੇ ਵੱਲ ਵੇਖਿਆ ਹੀ ਨਹੀਂ ਕਿ ਮੇਰੇ ਵਿੱਚ ਕਿੰਨੇ ਕੁ ਗੁਣ ਨੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਪ ਤਪ ਸੰਜਮ ਧਰਮ ਨਾ ਕਮਾਇਆ। ਐ ਬੰਦਿਆ ਦੱਸ ਤੇਰਾ ਕੀ ਜਪ ਤਪ ਹੈ, ਕੀ ਤੂੰ ਧਰਮ ਕਮਾਇਆ, ਤੂੰ ਦੁਨੀਆ ਤੇ ਆਇਆ, ਨਾ ਤੈਨੂੰ ਸੇਵਾ ਦਾ ਪਤਾ ਹੈ, ਨਾ ਸਾਧ ਜਨਾਂ ਦੀ ਸੇਵਾ ਦਾ ਪਤਾ ਹੈ। ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਫਿਰ ਕਿੱਥੋਂ ਤੈਨੂੰ ਰੱਬ ਹਰੀ ਮਿਲੂਗਾ? ਰੱਬ ਮਿਲਦਾ ਕਿਹਨਾਂ ਨੂੰ ਹੈ ਗੁਰਮੁਖੋ? ਜਿਨ੍ਹਾਂ ਨੇ ਤਨ ਮਨ ਧਨ ਗੁਰੂ ਨੂੰ ਸੌਂਪ ਦਿੱਤਾ, ਹਵਾਲੇ ਕਰ ਦਿੱਤਾ। ਸੇਵਾ ਕਰਤ ਹੋਏ ਨਹਿਕਾਮੀ ਤਿਸ ਕੋ ਹੋਤ।
ਰੱਬ
ਦੱਸ ਹੀ ਰਹੇ ਨੇ ਨਾ ਬਾਣੀ ਵਿੱਚ ਮਹਾਰਾਜ ਜੀ ਵੀ ਕਿਵੇਂ ਮਿਲਦਾ ਰੱਬ। ਬੰਧਨ ਤੋੜ ਭਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ।
ਕੇ ਪੈਰ
ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ
ਆਪੇ ਮੇਲੇ।
ਉਹ ਆਪ ਮਿਲੂਗਾ ਗੁਰਮੁਖੋ, ਅਸੀਂ ਨਹੀਂ ਮਿਲ ਸਕਦੇ, ਸਾਡੇ ਵਿੱਚ ਉਹ ਤਾਕਤ ਨਹੀਂ।
ਜਿੱਦੇ ਉਹ ਮਿਲੂ ਨਾ, ਆ ਹੁਣ ਆਪਾਂ ਸੰਗਤ ਵਿੱਚ ਆਏ ਆ ਗੁਰਮੁਖੋ, ਇਹ ਅਸੀਂ ਆਪ ਥੋੜੀ ਆਏ, ਸਾਨੂੰ ਗੁਰੂ ਨੇ ਬੁਲਾਇਆ। ਗੁਰੂ ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਉਹੀ ਗੁਣ ਗਾ ਸਕਦਾ ਗੁਰੂ ਦੇ ਜਿਹਦੇ ਉੱਤੇ ਸਤਿਗੁਰੂ ਦੀ ਮਿਹਰ ਹੋ ਜੇ ਭਾਈ। ਉਹ ਫਿਰ ਗੁਰੂ ਨੂੰ ਪਿਆਰੇ ਲੱਗਦੇ ਐ, ਸਹੀ ਸੁੰਦਰ ਸੋਹਣੇ ਸਾਧ ਸੰਗਤ ਜਿਨ ਬਹਿਣੇ।
ਰਹਿਣੇ।
ਜਿਹੜਾ ਸੰਗਤ ਵਿੱਚ ਚੱਲ ਕੇ ਆ ਗਿਆ ਨਾ ਗੁਰਮੁਖੋ, ਬਦਲ ਜਾਣ ਤਕਦੀਰਾਂ ਮਿਲ ਕੇ ਸਤਿਗੁਰ, ਬਦਲ ਜਾਣ ਤਕਦੀਰਾਂ ਮਿਲ ਕੇ ਸਤਿਗੁਰ ਨੂੰ ਬੋਲੋ।
ਬਦਲ ਜਾਣ ਤਕਦੀਰਾਂ ਮਿਲ ਕੇ ਸਤਿਗੁਰ ਨੂੰ, ਬਦਲ ਜਾਣ ਤਕਦੀਰਾਂ ਮਿਲ ਕੇ ਸਤਿਗੁਰ ਨੂੰ, ਬਦਲ ਜਾਣ ਤਕਦੀਰਾਂ ਮਿਲ ਕੇ ਸਤਿਗੁਰ ਨੂੰ, ਬਦਲ ਜਾਣ ਤਕਦੀਰਾਂ ਮਿਲ ਕੇ ਸਤਿਗੁਰ ਨੂੰ।
ਬਦਲ ਜਾਣ ਤਕਦੀਰਾਂ ਜੀ, ਬਦਲ ਜਾਣ ਤਕਦੀਰਾਂ, ਬਦਲ ਜਾਣ ਤਕਦੀਰਾਂ ਜੀ, ਬਦਲ ਜਾਣ ਤਕਦੀਰਾਂ।
ਓ ਬਦਲ ਜਾਣ ਤਕਦੀਰਾਂ, ਬਦਲ ਜਾਣ ਤਕਦੀਰਾਂ, ਬਦਲ ਜਾਣ ਤਕਦੀਰਾਂ,
ਬਦਲ ਜਾਣ ਤਕਦੀਰਾਂ
ਜੀ, ਬਦਲ ਜਾਣ ਤਕਦੀਰਾਂ, ਬਦਲ ਜਾਣ ਤਕਦੀਰਾਂ, ਓ ਬਦਲ ਜਾਣ ਤਕਦੀਰਾਂ, ਬਦਲ ਜਾਣ ਤਕਦੀਰਾਂ।
ਤੇਰਾ ਜੀਵਨ ਸਫਲ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ। ਤੇਰਾ ਜੀਵਨ ਸਫਲ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ।
ਤੇਰਾ ਜੀਵਨ ਸਫਲ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ। ਤੇਰਾ ਜੀਵਨ ਸਫਲ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ। ਤੇਰਾ ਜੀਵਨ ਸਫਲ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ। ਤੇਰਾ ਜੀਵਨ ਸਫਲ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ।
ਤੇਰੇ ਦੁੱਖਾਂ ਦਾ ਨਾਸ ਹੋ ਜਾਵੇ, ਨਾਸ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ। ਤੇਰੇ ਦੁੱਖਾਂ ਦਾ ਨਾਸ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ।
ਉਹ
ਤੇਰੇ ਦੁੱਖਾਂ ਦਾ ਨਾਸ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ।
ਤੇਰੇ
ਤੇਰੇ ਦੁੱਖਾਂ ਦਾ ਨਾਸ ਹੋ ਜਾਵੇ,
ਸੰਗਤ ਕਰ ਲੈ ਦੀ
ਓ ਤੇਰੇ ਦੁੱਖਾਂ ਦਾ ਨਾਸ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ। ਤੇਰੇ ਦੁੱਖਾਂ ਦਾ ਨਾਸ ਹੋ ਜਾਵੇ, ਸੰਗਤ ਕਰ ਲੈ ਸਤਿਗੁਰਾਂ ਦੀ।
ਨਾਨਕ ਭਗਤਾ ਸੁਣਿਆ ਦੂਖ ਪਾਪ ਕਾ।
ਸਦਾ
ਨਾਸ਼।
ਬਾਣੀ ਤੇ ਕਹਿ ਰਹੀ ਹੈ ਭਾਈ ਹੁਣੀ ਲੈ ਤੇਰੇ ਦੁੱਖਾਂ ਦਾ ਨਾਸ ਇਹ ਬਾਣੀ ਨੇ ਸਿਮਰਨ ਨੇ ਕਰ ਦੇਣਾ। ਆਖੋ ਸਤਨਾਮ।
ਸ੍ਰੀ
ਸ੍ਰੀ ਵਾਹਿਗੁਰੂ।
ਤੂੰ ਆ ਤੇ ਸਹੀ ਗੁਰੂ ਨਾਲ ਪਿਆਰ ਤੇ ਕਰਨਾ, ਜਿਵੇਂ ਦੁਨੀਆ ਨਾਲ ਪਿਆਰ ਪਾਇਆ ਨਾ, ਜਿਵੇਂ ਪੁੱਤਰਾਂ ਧੀਆਂ ਦੇ ਨਾਲ ਪਾਇਆ, ਜਿਵੇਂ ਦੋਸਤ ਮਿੱਤਰਾਂ ਦੇ ਨਾਲ ਪਿਆਰ ਪਾਇਆ, ਕਦੇ ਉਹ ਪਿਆਰ ਸਾਡਾ ਗੁਰੂ ਨਾਲ ਵੀ ਬਣ ਜਾਵੇ।
ਵਾਹਿਗੁਰੂ।
ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਤੇ ਉਹ ਪਿਆਰ ਸਾਡਾ ਗੁਰੂ ਨਾਲ ਵੀ ਬਣ ਜਾਵੇ। ਉਹ ਪ੍ਰੀਤ ਜਿਨ੍ਹਾਂ ਨੇ ਨਾ ਜੋੜੀ, ਜਿਨ੍ਹਾਂ ਜਿਨ੍ਹਾਂ ਨੇ ਜੋੜੀ ਆ ਨਾ, ਉਹ ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ
ਹੋਰੀ।
ਫਿਰ ਸੰਗ ਤੋਰੀ।
ਸੰਗ। ਭਗਤਾਂ ਦੀ ਬਾਣੀ ਹੈ ਇਹ। ਉਹ ਕੀ ਕਹਿ ਰਹੇ ਆ ਗੁਰਮੁਖੋ? ਕਹਿੰਦੇ ਜਦੋਂ ਸੱਚੀ ਪ੍ਰੀਤ ਜੁੜ ਗਈ ਨਾ ਪਰਮੇਸ਼ਰ ਦੇ ਨਾਲ, ਕਹਿੰਦੇ ਅਵਰ ਇਹ ਨਹੀਂ ਵੀ ਦੁਨੀਆ ਨਾਲੋਂ ਲੋਕਾਂ ਨਾਲੋਂ ਟੁੱਟ ਗਏ ਹੋ। ਉਹਨਾਂ ਨੇ ਤੇ ਉਪਦੇਸ਼ ਦਿੱਤਾ ਗੁਰਮੁਖੋ, ਸਮਝਾਇਆ ਦੁਨੀਆ ਨੂੰ। ਅਵਰ ਉਹ ਕੀ ਸੀ ਅਵਰ ਗੁਰਮੁਖੋ? ਜੋ ਮਹਾਰਾਜ ਕਹਿੰਦੇ ਅਵਰ ਕਾਜ ਤੇਰੇ ਕਿਤੈ ਨਾ ਕਾਮ। ਜੇ ਹੁਣ ਕੰਮ ਨਹੀਂ ਕਰਾਂਗੇ ਦੱਸੋ ਭਲਾ ਗੁਰਮੁਖੋ ਪਰਿਵਾਰ ਚਲਾ ਲਾਂਗੇ? ਸਾਡੇ ਮਾਤਾ ਪਿਤਾ, ਭੈਣ ਭਰਾ, ਪਰਿਵਾਰ, ਪੁੱਤਰ ਧੀ ਬੱਚੇ, ਜੇ ਕੰਮ ਨਹੀਂ ਕਰਾਂਗੇ ਗੁਰਮੁਖ ਉਹਨਾਂ ਨੂੰ ਖਵਾਵਾਂਗੇ ਕਿੱਥੋਂ ਦੱਸੋ? ਕਿਹੜੇ ਕੰਮਾਂ ਨੂੰ ਰੋਕਦੀ ਆ ਬਾਣੀ? ਮਹਾਰਾਜ ਕਹਿੰਦੇ ਤੂੰ ਨਿੰਦਿਆ ਨਾ ਕਰਿਆ ਕਰ। ਆਖੋ ਸਤਿਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਤੂੰ ਕਿਸੇ ਨਾਲ ਵੈਰ ਨਾ ਕਰਿਆ ਕਰ।
ਆਹ ਛੱਡ ਦੇ ਪੁੱਠੇ ਕੰਮ ਨੇ ਜਿਹੜੇ। ਦਵਾਈ ਤਾਂ ਤੂੰ ਬਾਣੀ ਪੜ੍ਹ ਸੁਣ ਕੇ ਰੋਜ਼ ਲੈ ਰਿਹਾ ਸਿੱਖਾ, ਤੇ ਤੋਂ ਪਰਹੇਜ਼ ਨਹੀਂ ਰੱਖੇ ਜਾਂਦੇ। ਡਾਕਟਰ ਕਹਿੰਦਾ ਨਾ ਵੀ ਤੇਰਾ ਰੋਗ ਕੱਟਿਆ ਜਾਊਗਾ ਤਾਂ ਤੂੰ ਠੀਕ ਹੋਵੇਂਗਾ ਜੇ ਦਵਾਈ ਦੇ ਨਾਲ ਪਰਹੇਜ਼ ਰੱਖੇਗਾ। ਇੱਥੇ ਬੈਠੇ ਆ ਗੁਰੂ ਚਰਨਾਂ ਦੇ ਵਿੱਚ, ਦਰਬਾਰ ਤੋਂ ਬਾਹਰ ਜਾਈਏ ਆਪਾਂ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨ ਲੱਗ ਜਾਂਗੇ, ਜੇ ਕਰ ਰਹੇ ਹੋਣਗੇ ਤਾਂ ਸੁਣ ਲਵਾਂਗੇ। ਇਹ ਤੇ ਸਾਡੀ ਹਾਲਤ ਹੈ। ਤੇ ਜੋ ਅਸੀਂ ਸੁਣਦੇ ਹਾਂ ਤੇ ਘਰ ਸਾਨੂੰ ਬੱਚੇ ਜੇ ਪੁੱਛ ਲੈਣ, ਜਿਹੜਾ ਕੋਈ ਨਾ ਸੰਗਤ ਵਿੱਚ ਆਇਆ ਹੋਵੇ, ਜੇ ਉਹ ਸਾਨੂੰ ਪੁੱਛ ਲੇ ਵੀ ਅੱਜ ਕੀ ਸੁਣਿਆ ਸੀ, ਕੀ ਦੱਸਾਂਗੇ ਗੁਰਮੁਖੋ ਵੀ ਕੀ ਸੁਣ ਕੇ ਆਏ ਆ ਸੰਗਤ ਦੇ ਵਿੱਚ। ਇਹ ਸਾਡੀ ਹਾਲਤ ਸੱਚਾਈ ਹੈ ਗੁਰਮੁਖੋ। ਪ੍ਰਚਾਰ ਤੇ ਬੜਾ ਹੋ ਰਿਹਾ ਦੁਨੀਆ ਦੇ ਵਿੱਚ, ਆ ਮੋਬਾਈਲ ਨੇ ਸਾਡੇ ਕੋਲ, ਜਿਹੜੀ ਮਰਜ਼ੀ ਕਥਾ ਸੁਣ ਲਓ ਗੁਰਮੁਖੋ।